ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਪਾਵਰ ਹਾਊਸ ਜੋ ਕਲੋਨੀ ਹੈ, ਜੋ ਗੁਰੂ ਘਰ ਉੱਥੇ ਬਣਿਆ, ਉੱਥੇ ਭਾਈ ਗੁਰਦਿੱਤ ਸਿੰਘ ਜੀ ਦੇ ਆਨੰਦ ਕਾਰਜ ਨੂੰ ਮੁੱਖ ਰੱਖਦਿਆਂ ਹੋਇਆਂ ਸ਼ੁਕਰਾਨਾ ਸਮਾਗਮ ਹੈ, ਜਿਹੜਾ ਕਿ ਪੰਥ ਦੇ ਮਹਾਨ ਢਾਡੀ ਜਥੇ, ਪੰਥ ਦੇ ਮਹਾਨ ਰਾਗੀ ਜਥੇ ਇੱਥੇ ਪਹੁੰਚੇ ਹਨ। ਆਪ ਜੀ ਸੰਗਤ ਦੇ ਮੈਂ ਸਨਮੁਖ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਭਾਈ ਸਾਹਿਬ ਭਾਈ ਸੰਦੀਪ ਸਿੰਘ ਜੀ ਹਜ਼ੂਰੀ ਰਾਗੀ ਜਥਾ ਸ੍ਰੀ ਦਰਬਾਰ ਸਾਹਿਬ ਤੋਂ ਇੱਥੇ ਪਹੁੰਚਿਆ, ਭਾਈ ਵਰਿੰਦਰ ਸਿੰਘ ਜੀ ਵਾਰਸ ਢਾਡੀ ਜਥਾ ਪਹੁੰਚਿਆ, ਭਾਈ ਹਰਪਾਲ ਸਿੰਘ ਜੀ ਮਨਸੂਰਪੁਰ ਵਾਲਿਆਂ ਦਾ ਜਥਾ ਇੱਥੇ ਪਹੁੰਚਿਆ। ਉਹਨਾਂ ਨੇ ਸਾਰਿਆਂ ਨੇ ਹਾਜ਼ਰੀਆਂ ਭਰੀਆਂ ਹਨ। ਦਾਸਰੇ ਨੂੰ ਵੀ ਇੱਥੇ ਹਾਜ਼ਰੀ ਲਵਾਉਣ ਦਾ ਸਮਾਂ ਮਿਲਿਆ। ਮੈਂ ਤਹਿ ਦਿਲੋਂ ਸਾਰੀ ਸੰਗਤ ਨੂੰ ਵਧਾਈ ਦਿਆਂਗਾ ਕਿ ਜੇਕਰ ਸਾਡੇ ਸਾਰੇ ਹੀ ਗੁਰਸਿੱਖ ਭਰਾ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਸਮਾਗਮ ਕਰਨਾ ਸ਼ੁਰੂ ਕਰ ਦੇਣ, ਆਪਣੇ ਵਿਆਹ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਮਤਿ ਸਮਾਗਮ ਨੂੰ ਪਹਿਲ ਦੇਣ, ਤੇ ਬੜੀ ਜਲਦੀ ਸਾਡੀ ਸਿੱਖੀ ਉੱਭਰ ਕੇ ਸਾਹਮਣੇ ਆਏਗੀ। ਮੈਂ ਧੰਨਵਾਦ ਕਰਦਾ ਚਰਖਾ ਜੀ ਉਹਨਾਂ ਦਾ, ਜਿਨ੍ਹਾਂ ਨੇ ਆ ਕੇ ਇੱਥੇ ਆ ਕੇ ਸਾਰੀ ਰਿਪੋਰਟ ਤਿਆਰ ਕੀਤੀ ਆ ਅਤੇ ਜਨਤਕ ਕੀਤੀ ਆ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਇੱਥੋਂ ਪ੍ਰੇਰਨਾ ਲੈ ਕੇ ਹੋਰ ਵੀ ਗੁਰਸਿੱਖ ਭਰਾ ਆਪਣੇ ਆਨੰਦ ਕਾਰਜ ਦੇ ਗੁਰਮਤਿ ਸਮਾਗਮ ਦੇ ਰੰਗ ਵਿੱਚ ਜਿਹੜਾ ਆ ਆਨੰਦ ਕਾਰਜ ਕਰਿਆ ਕਰਨਗੇ ਜੀ। ਚੜ੍ਹਦੀ ਕਲਾ ਵਿੱਚ ਮੈਂ ਇੱਕ ਵਾਰੀ ਸਾਰੀ ਸੰਗਤ ਨੂੰ ਵਧਾਈ ਦਿੰਦਿਆਂ ਹੋਇਆਂ ਫਤਿਹ ਬੁਲਾਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੌਲੀ ਧਰਤੀ ਮੌਲੇ ਆਕਾਸ, ਮੌਲੀ ਧਰਤੀ ਮੌਲੇ ਆਕਾਸ, ਘਟ ਘਟ ਮੌਲੇ ਆਤਮ ਪਰਗਾਸ, ਘਟ ਘਟ ਮੌਲੇ ਆਤਮ ਪਰਗਾਸ, ਘਟ ਘਟ ਮੌਲੇ ਆਤਮ ਪਰਗਾਸ, ਮੌਲੀ ਧਰਤੀ ਮੌਲੇ ਆਕਾਸ, ਮੌਲੀ ਧਰਤੀ ਮੌਲੇ ਆਕਾਸ, ਮੌਲੀ ਧਰਤੀ ਮੌਲੇ ਆਕਾਸ। ਵਿਛੜੇ ਤੇ ਮਾਨੋ ਬਹੁਤ ਜਨਮ, ਵਿਛੜੇ ਤੇ ਮਾਨੋ ਇਹ ਜਨਮ ਤੁਮਾਰਾ, ਤੁਮਾਰੇ ਲੇਖੇ ਬਹੁਤ ਜਨਮ। ਹਮ ਸਰ ਦੀਨ ਦਇਆਲ ਨ ਤੁਮ ਸਰ, ਹਮ ਸਰ ਦੀਨ ਦਇਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ, ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ। ਜਨ ਕੋ ਪੂਰਨ ਦੀਜੈ, ਜਨ ਕੋ ਪੂਰਨ ਦੀਜੈ, ਜਨ ਕੋ ਪੂਰਨ ਦੀਜੈ, ਜਨ ਕੋ ਪੂਰਨ ਦੀਜੈ। ਬਹੁਤ ਜਨਮ ਵਿਛੜੇ ਥੇ ਮਾਧੋ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਤੁਮਾਰੇ ਲੇਖੇ ਬਹੁਤ ਜਨਮ। ਹਉ ਬਲ ਬਲ ਜਾਉ ਰਾਮਈਆ ਕਾਰਨੇ, ਹਉ ਬਲ ਬਲ ਜਾਉ।
ਸ਼੍ਰੀ ਗੁਰੂ ਜੀ, ਗੁਰੂ ਗਰੀਬ ਨਿਵਾਜ। ਨਤਾਰਿਓ ਕੇ ਤਾਰ, ਨੇ ਆਉਂਦੇ ਆਉਂਦੀਆਂ ਨੇ ਆਸਰਿਓ ਕੇ ਆਸਰੇ ਮੇਰਾ ਸਤਿਗੁਰ ਜੀ।
ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰਾ ਨਜ਼ਰ ਕਰੇ।
ਵਾਹਿਗੁਰੂ ਜੀ। ਸ਼੍ਰੀ ਗੁਰੂ ਗ੍ਰੰਥ ਸਾਹਿਬ, ਸ਼੍ਰੀ ਗੁਰੂ ਗ੍ਰੰਥ ਸਾਹਿਬ ਤੇਰੇ ਦਰਬਾਰ ਵਿੱਚ।
ਸ਼੍ਰੀ ਗੁਰੂ ਗ੍ਰੰਥ ਸਾਹਿਬ, ਸ਼੍ਰੀ ਗੁਰੂ ਗ੍ਰੰਥ ਸਾਹਿਬ ਤੇਰੇ ਦਰਬਾਰ ਵਿੱਚ।
ਸ਼੍ਰੀ ਗੁਰੂ ਗ੍ਰੰਥ ਸਾਹਿਬ, ਸ਼੍ਰੀ ਗੁਰੂ ਗ੍ਰੰਥ ਸਾਹਿਬ ਤੇਰੇ ਦਰਬਾਰ ਵਿੱਚ।
ਸ਼੍ਰੀ ਗੁਰੂ ਗ੍ਰੰਥ ਸਾਹਿਬ, ਸ਼੍ਰੀ ਗੁਰੂ ਗ੍ਰੰਥ ਸਾਹਿਬ ਤੇਰੇ ਦਰਬਾਰ ਵਿੱਚ।
ਫੁੱਲਾਂ ਵਾਂਗ ਖਿੜੇ ਤੇ ਸੋਹਣੇ ਸੋਹਣੇ ਲੱਗਦੇ, ਫੁੱਲਾਂ ਵਾਂਗ ਖਿੜੇ ਤੇ ਸੋਹਣੇ ਸੋਹਣੇ ਲੱਗਦੇ।
ਆ ਖੁਸ਼ ਮਾਤਾ ਪਿਤਾ ਹੈ, ਖੁਸ਼ ਮਾਤਾ ਪਿਤਾ ਹੈ, ਵਿਆਹ ਇਹਨਾਂ ਬੱਚਿਆਂ ਦੇ।
ਖੁਸ਼ ਮਾਤਾ ਪਿਤਾ ਹੈ, ਖੁਸ਼ ਮਾਤਾ ਪਿਤਾ ਹੈ, ਪਿਆਰੇ ਨਾ ਬੱਚਿਆਂ ਦੇ।
ਹਾਂ, ਖੁਸ਼ ਮਾਤਾ ਪਿਤਾ ਹੈ, ਖੁਸ਼ ਮਾਤਾ ਪਿਤਾ ਹੈ, ਵਿਆਹ ਇਹਨਾਂ ਬੱਚਿਆਂ ਦੇ।
ਖੁਸ਼ ਮਾਤਾ ਪਿਤਾ ਹੈ, ਖੁਸ਼ ਮਾਤਾ ਪਿਤਾ ਹੈ, ਪਿਆਰੇ ਨਾ ਬੱਚਿਆਂ ਦੇ।
ਆ ਜਿਨ੍ਹਾਂ ਦੀ ਖੁਸ਼ੀ ਚ ਵਾਜੇ ਖੁਸ਼ੀਆਂ ਦੇ ਵਾਜਦੇ, ਜਿਨ੍ਹਾਂ ਦੀ ਖੁਸ਼ੀ ਚ ਵਾਜੇ ਖੁਸ਼ੀਆਂ ਦੇ ਵਾਜਦੇ। ਆ ਗੁਰੂ ਜੀ ਦੀ ਮਿਹਰ ਨਾਲ, ਗੁਰੂ ਜੀ ਦੀ ਮਿਹਰ ਨਾਲ ਮੇਰਾ ਨੂਰ ਨੂਰ ਹੋਇਆ।
ਗੁਰੂ ਜੀ ਦੀ ਮਿਹਰ ਨਾਲ, ਗੁਰੂ ਜੀ ਦੀ ਮਿਹਰ ਨਾਲ ਮੇਰਾ ਨੂਰ ਨੂਰ ਹੋਇਆ।
ਹਾਂ, ਵੇਖ ਵੇਖ ਸੱਜਣਾ ਨੂੰ ਨੈਣ ਨਹੀਂ ਉਹ ਰੱਜਦੇ, ਵੇਖ ਵੇਖ ਸੱਜਣਾ ਨੂੰ ਨੈਣ ਨਹੀਂ ਉਹ ਰੱਜਦੇ।